ਮਿੱਤਰੋ, ਅਕਸਰ ਹੀ ਪੰਜਾਬ ਨੂੰ ਨਸ਼ੇ ਦੇ ਵਿੱਚ ਬਦਨਾਮ ਕੀਤਾ ਜਾਂਦਾ ਹੈ। ਅਸੀਂ ਮੰਨਦੇ ਹਾਂ ਵੀ ਸਾਡੇ ਪੰਜਾਬ ਦੇ ਵਿੱਚ ਨਸ਼ਾ ਹੈਗਾ, ਚਿੱਟਾ ਹੈਗਾ, ਪਰ ਮਿੱਤਰੋ, ਦੁਨੀਆ ਦੀ ਨੰਬਰ ਇੱਕ ਕੰਟਰੀ ਅਮਰੀਕਾ, ਇਸ ਸਾਲ ਦੇ ਵਿੱਚ ਕਹਿੰਦੇ ਆ ਵੀ ਤੀਹ ਪਰਸੈਂਟ ਨੌਜਵਾਨੀ ਇਹਨਾਂ ਦੀ ਨਸ਼ੇ ਦੇ ਵਿੱਚ ਰੁੜ ਗਈ ਆ, ਜਿਹਦੇ ਵਿੱਚ ਕੁੜੀਆਂ ਦੀ ਗਿਣਤੀ ਸਭ ਤੋਂ ਜ਼ਿਆਦਾ ਹੈ। ਆਪਣੇ ਤਾਂ ਚਲੋ ਪੰਜਾਬ ਦੇ ਵਿੱਚ ਜ਼ਿਆਦਾਤਰ ਮੁੰਡੇ ਨਸ਼ਾ ਕਰਦੇ ਆ ਤੇ ਬਹੁਤ ਹੀ ਘੱਟ ਕਰਦੇ ਆ, ਰੇਅਰ ਹੀ ਕੇਸ ਮਿਲੂਗਾ ਲੜਕੀ ਦਾ ਤੁਹਾਨੂੰ। ਤਾਂ ਮਿੱਤਰੋ, ਇੱਥੇ ਲਗਭਗ ਕਹਿੰਦੇ ਵੀ ਕੁੜੀਆਂ ਦੀ ਗਿਣਤੀ ਬਰਾਬਰ ਆ, ਜਿੰਨੇ ਮੁੰਡੇ ਨਸ਼ਾ ਕਰਦੇ ਉਨੀ ਕੁੜੀਆਂ ਕਰਦੀ ਆ। ਤਾਂ ਟਰੰਪ ਟਰੰਪ ਦੀ ਸਰਕਾਰ ਨੇ ਕੀ ਕੀਤਾ ਵੀ ਪਹਿਲਾਂ ਤਾਂ ਇਹਨਾਂ ਦਾ ਨਸ਼ਾ ਬਿਲਕੁਲ ਬੰਦ ਕਰਤਾ ਸੀ, ਤਾਂ ਜਿੰਨੇ ਵੀ ਨਸ਼ੇੜੀ ਆ ਨਾ, ਇਹਨਾਂ ਨੇ ਗਰੁੱਪ ਬਣਾ ਕੇ ਚੋਰੀਆਂ ਕਰਨੀਆਂ ਸਟਾਰਟ ਕਰਤੀਆਂ ਸੀ। ਇੰਨੀਆਂ ਕੀ ਚੋਰੀਆਂ ਕੀਤੀਆਂ ਕਿ ਟਰੰਪ ਦੀ ਸਰਕਾਰ ਹੋ ਗਈ ਪਰੇਸ਼ਾਨ। ਫਿਰ ਉਹਨਾਂ ਨੇ ਕੀ ਕੀਤਾ ਵੀ ਇਹਨਾਂ ਨੂੰ ਫ੍ਰੀ ਨਸ਼ਾ ਦੇਣਾ ਸਟਾਰਟ ਕਰਤਾ, ਕਿਉਂਕਿ ਜਦੋਂ ਉਹਨਾਂ ਦਾ ਕੋਈ ਪੱਖ ਨਾ ਚੱਲਿਆ ਤੇ ਉਹਨਾਂ ਨੇ ਇਹਨਾਂ ਨੂੰ ਨਸ਼ਾ ਦੇਣਾ ਸਟਾਰਟ ਕਰਤਾ। ਇਹਨਾਂ ਦੇ ਕਾਰਡ ਬਣਾਤੇ ਆ ਤੇ ਹਰ ਰੋਜ਼ ਇਹ ਕੈਪਸੂਲ ਲੈ ਆਉਂਦੇ ਆ ਤੇ ਖਾ ਕੇ ਇਸੇ ਤਰ੍ਹਾਂ ਇਹ ਲਿਟੇ ਰਹਿੰਦੇ ਆ। ਇਹ ਇੱਕ ਇਹਨਾਂ ਦੀ ਸਪੈਸ਼ਲ ਮਾਰਕੀਟ ਆ ਜਿੱਥੇ ਇਹ ਪਏ ਰਹਿੰਦੇ ਆ। ਤੇ ਮਿੱਤਰੋ, ਹੈਰਾਨੀ ਵਾਲੀ ਗੱਲ ਆ, ਆਪਾਂ ਪੰਜਾਬ ਨੂੰ ਬਦਨਾਮ ਕਰਦੇ ਆ, ਪੰਜਾਬ ਦੇ ਵਿੱਚ ਆਪਾਂ ਪੁੱਤ ਨੂੰ ਡਰਦੇ ਅਮਰੀਕਾ ਕੈਨੇਡਾ ਭੇਜਦੇ ਆ ਵੀ ਅਮਰੀਕਾ ਜਾ ਵੜ, ਕੈਨੇਡਾ ਜਾ ਵੜ, ਤੇਰੀ ਜ਼ਿੰਦਗੀ ਬਣ ਜੂ। ਪਰ ਮਿੱਤਰੋ, ਕਿਤੇ ਭੁੱਲ ਕੇ ਵੀ ਉਹ ਇੱਥੇ ਜਿਹੜਾ ਕੈਪਸੂਲ ਖਾਣਾ ਸਟਾਰਟ ਨਾ ਕਰਦੇ, ਕਹਿੰਦੇ ਵੀ ਇਹ ਤਾਂ ਮਗਰੋਂ ਵੀ ਨਹੀਂ ਲਹਿੰਦਾ। ਹੁਣ ਇਹਨਾਂ ਦੀ ਸਰਕਾਰ ਦੀ ਨੀਤੀ ਪਤਾ ਕੀ ਆ? ਕਿਉਂਕਿ ਇਹਨਾਂ ਤੋਂ ਇਹ ਪਰੇਸ਼ਾਨ ਹੋ ਗਏ ਸੀ ਵੀ ਇਹ ਚੋਰੀਆਂ ਚਕਾਰੀਆਂ ਕਰਦੇ ਸੀ। ਉਹਨਾਂ ਨੇ ਕੀ ਕੀਤਾ ਵੀ ਇਹਨਾਂ ਨੂੰ ਡੇਲੀ ਨਸ਼ਾ ਦੇਣਾ ਸਟਾਰਟ ਕਰਤਾ। ਜਿੰਨਾ ਵੀ ਨਸ਼ਾ ਦਿੱਤਾ ਜਾਂਦਾ ਦੇਈ ਜਾਓ, ਜਿੱਦਣ ਓਵਰਡੋਜ਼ ਹੋਊਗੀ ਆਪੇ ਮਰ ਜਾਣਗੇ, ਖਪ ਜਾਣਗੇ। ਤਾਂ ਇਸ ਕਰਕੇ ਮਿੱਤਰੋ, ਇੱਥੋਂ ਦੇ ਜਿੰਨੇ ਵੀ ਵੱਡੇ ਵੱਡੇ ਬੰਦੇ ਸੀ ਨਾ, ਜਿਨ੍ਹਾਂ ਨੇ ਆਮਦਨ ਕੀਤੀ ਸੀ, ਜਦੋਂ ਉਹ ਕੈਪਸੂਲ ਨਸ਼ਾ ਖਾਣ ਲੱਗ ਗਏ, ਉਹਨਾਂ ਨੇ ਸਾਰੇ ਘਰ-ਬਾਰ ਵੇਚ ਕੇ, ਦੇਖੋ ਤੁਸੀਂ, ਇਹੋ ਜਿਹੀ ਜਗ੍ਹਾ ਤੇ ਆਣ ਕੇ ਰਹਿੰਦੇ ਨੇ। ਇਹ ਤਗੜੇ ਤਗੜੇ ਘਰਾਂ ਦੇ ਕਾਕਿਆਂ ਦੀ ਕਹਾਣੀ ਹੈ ਜੀ। ਆਹ ਦੇਖੋ ਤੁਸੀਂ, ਕਈਆਂ ਨੇ ਤਾਂ ਆਪਦੇ ਘਰ ਤੋਂ ਬੇਦਖਲ ਕਰ ਰੱਖਿਆ। ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਇਹ ਨਸ਼ਾ ਕਰ ਰਿਹਾ, ਸਾਡੇ ਵੱਸੋਂ ਬਾਹਰ ਹੋ ਜਾਊਗਾ, ਬੇਦਖਲ ਕਰ ਦਿੰਦੇ ਆ, ਘਰੋਂ ਕੱਢ ਦਿੰਦੇ ਆ ਆਪਦੇ ਪੁੱਤ ਨੂੰ ਵੀ ਜਾ ਬਈ, ਅਸੀਂ ਨਹੀਂ ਤੈਨੂੰ ਸੰਭਾਲਣਾ। ਇਹੋ ਜਿਹੇ ਹਾਲਾਤ ਨੇ ਅਮਰੀਕਾ ਦੇ। ਤੇ ਆਪਾਂ ਕਹਿ ਦਿੰਨੇ ਆ ਵੀ ਆਪਣਾ ਪੰਜਾਬ ਬਦਨਾਮ ਕੀਤਾ ਹੋਇਆ ਹੈ, ਹੋਰ ਕਿਸੇ ਕੰਟਰੀ 'ਚ ਨਸ਼ਾ ਹੀ ਹੈ ਨਹੀਂ। ਬਾਈ ਜੀ, ਦੁਨੀਆ ਦੀ ਪਾਵਰਫੁੱਲ ਕੰਟਰੀ ਅਮਰੀਕਾ, ਜਿੱਥੋਂ ਦਾ ਟਰੰਪ ਨਾ ਆਪਦੇ ਆਪ ਨੂੰ ਕਹਿੰਦਾ ਵੀ ਮੈਂ ਆ, ਮੈਂ ਦੁਨੀਆ ਦਾ ਲੀਡਰ ਆ, ਉਸ ਦੇਸ਼ ਦਾ ਹਾਲ ਹੈ। ਇਸ ਲੜਕੀ ਨੂੰ ਜਦੋਂ ਪੁੱਛਿਆ ਗਿਆ ਨਾ ਵੀ ਕੈਪਸੂਲ ਖਾ ਕੇ ਤੈਨੂੰ ਹੁੰਦਾ ਕੀ ਆ ਤੇ ਤੂੰ ਨਸ਼ੇ ਦੇ ਵਿੱਚ ਕਿਉਂ ਆਈ, ਬਸ ਉਹ ਕਹਿੰਦੀ ਵੀ ਜਦੋਂ ਮੈਂ ਕੈਪਸੂਲ ਖਾ ਲੈਂਦੀ ਹਾਂ ਨਾ ਤੇ ਮੈਨੂੰ ਇਦਾਂ ਲੱਗਦਾ ਵੀ ਮੈਂ ਯਾਨੀ ਕਿ ਲਾਈਕ ਅ ਗੋਡ ਮਿਲ ਗਿਆ ਮੈਨੂੰ, ਗੋਡ ਨਾਲ ਯਾਨੀ ਕਿ ਮੇਰੀ ਮਿਲਾਪ ਹੋ ਗਿਆ। ਤੇ ਇਸ ਤਰੀਕੇ ਨਾਲ ਜਦੋਂ ਬੰਦਾ ਇਹ ਕੈਪਸੂਲ ਖਾ ਲੈਂਦਾ ਨਾ, ਇੱਕ ਜ਼ੋਂਬੀ ਟਾਈਪ ਰਿਐਕਟ ਕਰਦਾ। ਦੇਖੋ ਜੀ, ਲੱਕ ਦੇ ਵਿੱਚ ਕੁੱਬ ਪੈ ਜਾਂਦਾ। ਤਾਂ ਮਿੱਤਰੋ, ਜਦੋਂ ਵੀ ਇਹ ਕੈਪਸੂਲ ਲਿਆ ਜਾਂਦਾ ਜਾਂ ਡਰੱਗਸ ਲਈ ਜਾਂਦੀ ਆ ਤੇ ਬੰਦਾ ਪਹਿਲਾਂ ਤਾਂ ਰਿਐਕਟ ਕਰਦਾ, ਹੌਲੀ ਹੌਲੀ ਮੁੜ ਕੇ ਸ਼ਾਂਤ ਹੋ ਜਾਂਦਾ। ਸ਼ਾਂਤ ਹੋਣ ਤੋਂ ਬਾਅਦ ਜਿਹੜੀ ਪੋਜੀਸ਼ਨ 'ਚ ਉਹ ਖੜਾ ਜਾਂ ਬੈਠਾ ਹੁੰਦਾ, ਉਸੇ ਪੋਜੀਸ਼ਨ 'ਚ ਹੀ ਰਹਿੰਦਾ। ਜ਼ਿਆਦਾਤਰ ਇੱਥੋਂ ਦੇ ਜਿਹੜੇ ਨਸ਼ੇੜੀ ਆ, ਉਹ ਉਹ ਹਮੇਸ਼ਾ ਝੁਕਦੇ ਆ ਲੱਕ ਦੇ।